ਇਹ ਅੱਠਵੀਂ ਜਮਾਤ ਦੀ ਪੋਜੀਸ਼ਨ ਹੈ। ਮੈਂ 99.33% ਹਾਸਲ ਕੀਤੇ ਆ।
ਦਿੱਤੀ ਆ?
ਬਹੁਤ ਵਧੀਆ ਦਿੱਤੀ। ਸਾਰਿਆਂ ਨੇ ਬਹੁਤ ਜ਼ਿਆਦਾ ਇਨਸਪਾਇਰ ਕੀਤਾ, ਮੋਟੀਵੇਟ ਕੀਤਾ ਆ। ਜਿੱਥੋਂ ਨਹੀਂ ਸਮਝ ਲੱਗਦੀ, ਉਹ ਬਾਰ-ਬਾਰ ਸਮਝਾਉਂਦੇ ਰਹੇ ਆ।
ਸਰ, UPSC ਦਾ ਪੇਪਰ ਕਲੀਅਰ ਕਰਕੇ ਤਾਂ IPS ਬਣਨਾ।
ਮਿਹਨਤ ਤਾਂ ਕਾਫੀ ਸੀਗੀ। ਐਕਚੁਅਲੀ ਮੈਂ ਪਹਿਲਾਂ ਵੀ ਇੰਨੀ ਮਿਹਨਤ ਨਹੀਂ ਕੀਤੀ, ਬਟ ਜੋ ਹੈ ਕਿ ਸੈਕਿੰਡ ਟਰਮ ਦੇ ਐਗਜ਼ਾਮ ਦੇ ਵਿੱਚ ਬਾਅਦ ਵਿੱਚ ਮੈਂ ਕਾਫੀ ਮਿਹਨਤ ਕੀਤੀ ਆ, ਜਿਹਦੇ ਕਰਕੇ ਕਿ I think ਇਹਦੇ ਕਰਕੇ ਹੀ ਮੇਰੇ ਇੰਨੇ ਵਧੀਆ ਮਾਰਕਸ ਆਏ ਨੇ। ਮੈਂ IAS officer ਬਣਨਾ ਚਾਹੁੰਦੀ ਹਾਂ।
ਸਿੱਖਿਆ ਬੋਰਡ ਦੇ ਵੱਲੋਂ 8ਵੀਂ ਜਮਾਤ ਦੇ ਨਤੀਜੇ ਐਲਾਨ ਦਿੱਤੇ ਗਏ ਨੇ। ਤਾਂ ਇਸ ਵਕਤ ਦਸ਼ਮੇਸ਼ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਹਿਤਾ ਚੌਂਕ ਦੇ ਵਿੱਚ ਮੌਜੂਦ ਹੈਗੇ ਆ। ਤਾਂ ਇੱਥੋਂ ਦੀਆਂ ਤਿੰਨ ਵਿਦਿਆਰਥਣਾਂ ਜਿਨ੍ਹਾਂ ਨੇ ਪੰਜਾਬ ਦੀਆਂ ਮੈਰਿਟ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਤਾਂ ਪੰਜਾਬ ਦੀ ਸਭ ਤੋਂ ਪਹਿਲੀ ਜਿਹੜੀ ਮੈਰਿਟ ਪੋਜੀਸ਼ਨ ਕਿ ਪੰਜਵੀਂ ਪੋਜੀਸ਼ਨ ਹੈ, ਉਹ ਇਸ ਸਕੂਲ ਦੀ ਲੜਕੀ ਨੇ ਲਈ ਹੈ। ਗੁੜੀਆ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਸਿਮਰਨਪ੍ਰੀਤ ਕੌਰ ਹੈ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਸੈਦੋਕੇ ਹੈ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਕੁਲਵੰਤ ਸਿੰਘ ਜੀ ਹੈ। ਮੇਰੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਹਰਜੀਤ ਕੌਰ ਜੀ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ਮੈਰਿਟ ਪੋਜੀਸ਼ਨ ਹਾਸਲ ਕੀਤੀ ਆ, ਔਰ ਸਾਨੂੰ ਦੱਸੋ ਕਿ ਕਿਹੜੀ ਜਮਾਤ ਦੀ ਇਹ ਪੋਜੀਸ਼ਨ ਆ ਤੇ ਕਿੰਨੇ ਨੰਬਰਾਂ ਦੇ ਨਾਲ ਤੁਸੀਂ ਪਾਸ ਹੋਏ ਹੋ?
ਇਹ ਅੱਠਵੀਂ ਜਮਾਤ ਦੀ ਪੋਜੀਸ਼ਨ ਹੈ। ਮੈਂ 99.33% ਹਾਸਲ ਕੀਤੇ ਆ ਤੇ 600 ਵਿੱਚੋਂ ਮੈਂ 596 ਸਕੋਰ ਕੀਤੇ ਨੇ।
ਤੁਹਾਨੂੰ ਆਈਡੀਆ ਸੀਗਾ ਵੀ ਇਹ ਪੰਜਾਬ ਦੀ ਜਿਹੜੀ ਮੈਰਿਟ ਪੋਜੀਸ਼ਨ ਆ, ਉਹ ਤੁਹਾਡੀ ਆ ਜਾਊਗੀ?
ਕੁਝ ਕੁਝ ਤੇ ਆਈਡੀਆ ਹੈਗਾ ਸੀ ਵਿੱਚ, ਪਰ ਕੁਝ ਡਿਫੀਕਲਟ ਕੁਐਸਚਨ ਆਉਂਦੇ ਸੀ, ਪਰ ਕੁਝ ਈਜ਼ੀ ਈਜ਼ੀ ਵੀ ਹੁੰਦੇ ਸੀ ਤੇ
ਟੀਚਰ ਕਿੱਦਾਂ ਦਾ ਪੜ੍ਹਾਉਂਦੇ ਰਹੇ ਆ ਤੁਹਾਨੂੰ? ਕਿੱਦਾਂ ਦਾ ਉਹਨਾਂ ਨੇ ਤੁਹਾਨੂੰ ਐਜੂਕੇਸ਼ਨ ਦਿੱਤੀ ਆ?
ਬਹੁਤ ਵਧੀਆ ਦਿੱਤੀ। ਸਾਰਿਆਂ ਨੇ ਬਹੁਤ ਜ਼ਿਆਦਾ ਇਨਸਪਾਇਰ ਕੀਤਾ, ਮੋਟੀਵੇਟ ਕੀਤਾ ਆ। ਜਿੱਥੋਂ ਨਹੀਂ ਸਮਝ ਲੱਗਦੀ, ਉਹ ਬਾਰ-ਬਾਰ ਸਮਝਾਉਂਦੇ ਰਹੇ ਆ ਤੇ ਸਾਰਿਆਂ ਨੇ ਬਹੁਤ ਵਧੀਆ ਕੀਤਾ ਹੈ।
ਕਿੰਨੀ ਕੁ ਪੜ੍ਹਾਈ ਜਿਹੜੀ ਆ ਸਕੂਲ ਤੋਂ ਬਾਅਦ ਆਪਣੇ ਉੱਥੇ ਘਰੇ ਜਾ ਕੇ ਵੀ ਕਰਦੇ ਰਹੇ ਹੋ?
ਅਸੀਂ 4-5 ਘੰਟੇ ਕਰਦੇ ਰਹੇ ਹਾਂ ਉੱਥੇ। ਯਾਨੀ ਸਕੂਲ ਤੋਂ ਬਾਅਦ 4 ਤੋਂ ਲੈ ਕੇ 9 ਵਜੇ ਤੱਕ ਕਰਦੇ ਰਹੇ ਹਾਂ ਤੇ ਫਿਰ ਸਵੇਰੇ।
ਅੱਛਾ, ਹੁਣ ਅੱਗੇ ਆਪਣੀ ਜਿਹੜੀ ਤੁਹਾਡੀ ਲਾਈਫ ਆ, ਉਹਦੇ 'ਚ ਕੀ ਬਣਨ ਦਾ ਤੁਸੀਂ ਸੁਪਨਾ ਕੋਈ ਲਿਆ ਕਿ ਵੀ ਮੈਂ ਕੀ ਬਣਨਾ ਵੱਡੇ ਹੋ ਕੇ?
ਹਾਂਜੀ, 10th ਕਰਕੇ ਪਲੱਸ 2 ਤੋਂ ਕਰਨ ਤੋਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਬਣਨਾ ਚਾਹੁੰਦੇ ਹਾਂ।
ਜੀ, ਤਾਂ ਬਿਲਕੁਲ ਇੱਕ ਵੱਡੇ ਖਾਬ ਜਿਹੜੇ ਨੇ ਇਹਨਾਂ ਲੜਕੀਆਂ ਦੇ ਨੇ। ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਗੁਰਵੀਨ ਕੌਰ।
ਕਿਹੜਾ ਪਿੰਡ ਹੈ ਤੁਹਾਡਾ ਔਰ ਮਦਰ ਫਾਦਰ?
ਮੇਰਾ ਪਿੰਡ ਤਰਦਿਓ ਹੈ। ਮੇਰੇ ਮੰਮਾ ਦਾ ਨਾਮ ਸ਼੍ਰੀਮਤੀ ਬਲਜਿੰਦਰ ਕੌਰ ਤੇ ਪਾਪਾ ਦਾ ਨਾਮ ਸਰਦਾਰ ਮਲਕੀਤ ਸਿੰਘ ਹੈ।
ਕਿੰਨੇ ਨੰਬਰ ਲੈ ਕੇ ਪਾਸ ਹੋਏ ਹੋ ਤੇ ਕਿਹੜੀ ਪਰਸੈਂਟੇਜ ਹੈ ਤੁਹਾਡੀ?
ਮੈਂ 600 ਦੇ ਵਿੱਚੋਂ 589% ਸਕੋਰ ਕੀਤੇ ਆ ਤੇ ਮੇਰੀ ਪਰਸੈਂਟੇਜ ਆ 98.1%।
ਤਸੱਲੀ ਆ, ਸੈਟੀਸਫੈਕਸ਼ਨ ਹੈਗੀ ਆ?
ਯੈਸ।
ਕੀ ਬਣਨਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ?
ਸਰ, UPSC ਦਾ ਪੇਪਰ ਕਲੀਅਰ ਕਰਕੇ ਤਾਂ IPS ਬਣਨਾ।
ਜੀ, ਤੁਹਾਡਾ ਕੀ ਨਾਮ ਆ ਜੀ?
ਸਮਰੀਤ ਕੌਰ।
ਕਿੰਨੇ ਨੰਬਰ ਨੇ ਤੁਹਾਡੇ?
ਮੇਰੇ 98% ਨੇ, 600 ਦੇ ਵਿੱਚੋਂ 588 ਆਏ ਨੇ ਮਾਰਕਸ ਮੇਰੇ, ਸਕੋਰ ਕੀਤਾ ਹੈ ਮੈਂ।
ਕਿੰਨੀ ਕੁ ਮਿਹਨਤ ਲੱਗੀ ਆ ਇੱਥੋਂ ਤੱਕ ਪਹੁੰਚਣ 'ਚ?
ਮਿਹਨਤ ਤਾਂ ਕਾਫੀ ਸੀਗੀ। ਐਕਚੁਅਲੀ ਮੈਂ ਪਹਿਲਾਂ ਵੀ ਇੰਨੀ ਮਿਹਨਤ ਨਹੀਂ ਕੀਤੀ, ਬਟ ਜੋ ਹੈ ਕਿ ਸੈਕਿੰਡ ਟਰਮ ਦੇ ਐਗਜ਼ਾਮ ਦੇ ਵਿੱਚ ਬਾਅਦ ਵਿੱਚ ਮੈਂ ਕਾਫੀ ਮਿਹਨਤ ਕੀਤੀ ਆ, ਜਿਹਦੇ ਕਰਕੇ ਕਿ I think ਇਹਦੇ ਕਰਕੇ ਹੀ ਮੇਰੇ ਇੰਨੇ ਵਧੀਆ ਮਾਰਕਸ ਆਏ ਨੇ।
ਕੀ ਅੱਗੋਂ ਕੀ ਏਮ ਕੀ ਆ?
ਮੈਂ IAS officer ਬਣਨਾ ਚਾਹੁੰਦੀ ਹਾਂ ਅਤੇ ਹੁਣ ਬਸ 10th ਕਰਨੀ ਹੈ, then plus 2, then graduation ਅਤੇ ਫਿਰ UPSC ਦਾ ਐਗਜ਼ਾਮ ਕਲੀਅਰ ਕਰਕੇ IAS officer ਬਣਨ ਦਾ ਮੇਰਾ ਜੋ ਹੈ ਡਰੀਮ ਹੈ।
ਜਿਹੜੀਆਂ ਕਲਾਸਮੇਟ ਤੁਹਾਡੀਆਂ ਹੋਰ ਵੀ ਲੜਕੀਆਂ ਨੇ, ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਵਧੀਆ ਮਿਹਨਤ ਕਰੋ ਔਰ ਤੁਹਾਡੇ ਵਾਂਗੂ ਉਹ ਵੀ ਅਗਲੇ ਸਾਲ ਜਿਹੜਾ ਨੇ ਉਹ ਮੈਰਿਟ ਪੋਜੀਸ਼ਨਾਂ ਲੈਣ?
ਸਾਰਿਆਂ ਦੇ ਹੀ, ਵੈਸੇ ਤਾਂ ਸਾਰੇ ਬਹੁਤ ਮਿਹਨਤ ਕਰਦੇ, ਸਾਰੇ ਦੇ ਬਹੁਤ ਅੱਛੇ ਮਾਰਕਸ ਆਏ ਨੇ, ਸਾਰੇ ਫਸਟ ਡਿਵੀਜ਼ਨ ਦੇ ਨਾਲ ਪਾਸ ਹੋਏ ਨੇ ਐਂਡ I think ਉਹ ਸਾਰੇ ਹੋਰ ਵੀ ਮਿਹਨਤ ਕਰਦੇ ਨੇ ਅਤੇ ਹੋਰ ਵੀ ਕਰਕੇ ਆਫ ਕੋਰਸ ਆਉਣਗੇ ਉਹ ਮੈਰਿਟ ਦੇ ਵਿੱਚ।
ਸਕੂਲ ਮੈਨੇਜਮੈਂਟ ਦੇ ਲਈ ਕੀ ਕਹਿਣਾ ਚਾਹੁੰਦੇ ਹੋ, ਜਿਨ੍ਹਾਂ ਨੇ ਤੁਹਾਨੂੰ ਇੰਨੀ ਸਖਤ ਮਿਹਨਤ ਕਰਵਾਈ ਆ ਔਰ ਉਹਦੇ ਬਾਵਜੂਦ ਤੁਸੀਂ ਜਿਹੜਾ ਇੱਥੋਂ ਤੱਕ ਪਹੁੰਚੇ ਹੋ?
ਮੈਂ ਤਾਂ ਸਾਰਿਆਂ ਦਾ thank you firstly ਕਰਨਾ ਚਾਹੂੰਗੀ ਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਸਾਨੂੰ ਬਹੁਤ ਡੈਡੀਕੇਸ਼ਨ ਦੇ ਨਾਲ ਪੜ੍ਹਾਇਆ ਹੈ ਐਂਡ ਮੈਂ ਤਾਂ ਸਿਰਫ thank you ਕਹਿ ਸਕਦੀ ਹਾਂ ਉਹਨਾਂ ਨੂੰ ਅਤੇ ਬਹੁਤ ਬਹੁਤ ਧੰਨਵਾਦ। ਅੱਗੇ ਵੀ ਸਾਨੂੰ ਇਵੇਂ ਹੀ ਪੜ੍ਹਾਉਂਦੇ ਰਹੋ, ਇਵੇਂ ਹੀ ਸਾਨੂੰ ਮਾਰਗਦਰਸ਼ਕ ਦਿਖਾਉਂਦੇ ਰਹੋ, ਬਸ ਸਾਨੂੰ ਅੱਗੇ ਬਣਦਾ।
ਤੇ ਬਿਲਕੁਲ ਇੱਥੇ ਇਹ ਟੱਕਰ ਸਰ ਵੀ ਹੈਗੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬੱਚਿਆਂ ਦੇ ਲਈ?
ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਮਨ ਬਹੁਤ ਖੁਸ਼ ਹੈ ਕਿ ਸਾਡੇ ਸਕੂਲ ਦੀਆਂ ਟੌਪ 3 ਪੋਜੀਸ਼ਨਸ ਆਈਆਂ ਹੈ। ਵਿੱਚੋਂ ਇੱਕ ਬੇਟੀ ਦੀ ਪੂਰੇ ਪੰਜਾਬ ਦੇ ਵਿੱਚੋਂ ਉਸਨੇ 5th position ਹਾਸਲ ਕੀਤੀ ਹੈ। ਸੈਕੰਡ ਬੇਟੀ ਨੇ ਪੂਰੇ ਪੰਜਾਬ ਦੇ ਵਿੱਚੋਂ 12th position ਹਾਸਲ ਕੀਤੀ ਹੈ ਔਰ ਤੀਸਰੀ ਬੇਟੀ ਨੇ ਪੂਰੇ ਪੰਜਾਬ ਦੇ ਵਿੱਚੋਂ 13th position ਹਾਸਲ ਕੀਤੀ ਹੈ। ਸੋ ਇਹ ਤਿੰਨ ਜਿਹੜੀ ਮੈਰਿਟਾਂ ਨੇ, ਇਸ ਨੇ ਸਾਡੇ ਅਦਾਰੇ ਦਾ ਨਾਮ ਤੇ ਸਾਡੇ ਇਲਾਕੇ ਦਾ ਨਾਮ ਪੂਰਾ ਰੋਸ਼ਨ ਕੀਤਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਦੀ ਅਚੀਵਮੈਂਟਸ ਵਾਹਿਗੁਰੂ ਸਾਨੂੰ ਅੱਗੋਂ ਵੀ ਬਖਸ਼ਦਾ ਰਹੇ।
ਤੇ ਬਿਲਕੁਲ ਇੱਥੇ ਸਕੂਲ ਦੇ ਜਿਹੜੇ ਮੈਨੇਜਮੈਂਟ ਪ੍ਰਿੰਸੀਪਲ ਨੇ, ਡਾਇਰੈਕਟਰ ਸਾਹਿਬ ਵੀ ਨੇ। ਸਰ ਹਰਸ਼ਦੀਪ ਜੀ, ਕੀ ਕਹਿਣਾ ਚਾਹੁੰਦੇ ਹੋ? ਬੜਾ ਮਾਣ ਵਧਾਇਆ ਸਕੂਲ ਦਾ ਇਹਨਾਂ ਬੱਚਿਆਂ ਨੇ ਜੀ।
ਬੜੀ ਖੁਸ਼ੀ ਦੀ ਗੱਲ ਆ ਜੀ, ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦਾ 8ਵੀਂ ਜਮਾਤ ਦਾ ਜੋ ਨਤੀਜਾ ਕੱਲ੍ਹ ਆਊਟ ਹੋਇਆ ਸੀਗਾ, ਸਾਡੀਆਂ ਇਹ ਤਿੰਨ ਬੱਚੀਆਂ ਜਿੱਥੇ ਸਟੇਟ ਮੈਰਿਟ 'ਚ ਰਹੀਆਂ ਨੇ, ਉੱਥੇ ਇੱਕ ਬੱਚੀ ਪੰਜਵੇਂ ਸਥਾਨ ਤੇ ਆਈ ਹੈ ਪੂਰੇ ਪੰਜਾਬ 'ਚੋਂ, ਇੱਕ 12ਵੇਂ ਤੇ ਇੱਕ 13ਵੇਂ ਤੇ। ਦੇਖੋ, ਤਕਰੀਬਨ 3 ਲੱਖ ਦੇ ਕਰੀਬ, 2.75 ਲੱਖ ਦੇ ਕਰੀਬ ਬੱਚੇ ਅਪੀਅਰ ਹੋਏ ਸੀ 8ਵੀਂ ਦੇ ਵਿੱਚ ਔਰ 2.75 ਲੱਖ ਬੱਚੇ ਜੋ ਪੰਜਵੇਂ, 12ਵੇਂ ਤੇ 13ਵੇਂ ਸਥਾਨ ਤੇ ਆਉਣਾ, ਇਹ ਕੋਈ ਛੋਟੀ ਪ੍ਰਾਪਤੀ ਨਹੀਂ ਆ, ਬੜੀ ਵੱਡੀ ਪ੍ਰਾਪਤੀ ਆ। ਮੈਂ ਇਹਨਾਂ ਬੱਚਿਆਂ ਨੂੰ ਇਹੀ ਕਹਾਂਗਾ ਕਿ ਤੁਹਾਡੇ ਤੋਂ ਅੱਗੇ ਵੀ ਉਹ ਵੀ ਬੱਚੇ ਨੇ ਜਿਹੜੇ ਪਹਿਲੇ ਨੰਬਰ ਤੇ ਆਏ ਨੇ, ਦੂਜੇ ਤੇ ਆਏ ਨੇ, ਤੀਜੇ ਤੇ ਆਏ ਨੇ, ਚੌਥੇ ਤੇ ਆਏ ਨੇ, ਤੇ ਉਹ ਵੀ ਨਹੀਂ ਕਿ ਤੁਹਾਡੇ ਤੋਂ ਪਿੱਛੇ ਨੇ। ਆਪਾਂ ਅੱਗੇ ਵਾਲਿਆਂ ਵੱਲ ਦੇਖਣਾ, ਪਿੱਛੇ ਵਾਲਿਆਂ ਲਈ ਰੋਲ ਮਾਡਲ ਬਣਨਾ ਤੇ ਬੜੇ ਲੰਬੇ ਪੰਧ ਨੇ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਵੀ ਕਿੱਥੇ ਸਮਾਂ ਇਹ ਹੁੰਦਾ ਸੀਗਾ ਵੀ ਪਲੱਸ 2 ਕਰਨ ਤੋਂ ਬਾਅਦ ਹਰ ਕੋਈ ਕਹਿੰਦਾ ਸੀ ਮੈਂ ਕੈਨੇਡਾ ਜਾਣਾ, ਕੋਈ ਕਹਿੰਦਾ ਸੀ ਮੈਂ ਅਮਰੀਕਾ ਜਾਣਾ, ਔਰ ਇਹ ਬੱਚੇ ਕਹਿ ਰਹੇ ਆ ਕਿ ਅਸੀਂ IPS ਕਰਨੀ ਆ, ਅਸੀਂ IAS ਕਰਨੀ ਆ। ਸਾਡੇ ਲਈ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਬੱਚਿਆਂ ਦਾ ਅਸੀਂ ਜੋ ਵਿਜ਼ਨ ਹੈ ਉਹ ਕਲੀਅਰ ਕਰਨ ਵਿੱਚ ਕਾਮਯਾਬ ਹੋਏ ਆ ਕਿ ਸਾਡੀ ਅੱਜ ਲੋੜ ਕੀ ਹੈ। ਪੰਜਾਬੀ ਅੱਜ UPSC ਵਿੱਚ IAS, IPS ਕਿੰਨੇ ਕੁ ਪੰਜਾਬੀ ਬੱਚੇ ਆ ਜਿਹੜੇ ਅਪੀਅਰ ਹੁੰਦੇ ਆ ਜੀ। ਤੇ ਇਹ ਪੰਜਾਬ ਦੀਆਂ ਤਿੰਨੇ ਬੇਟੀਆਂ ਜੇ ਇਹ ਏਮ ਲੈ ਕੇ ਬੈਠੀਆਂ ਨੇ ਕਿ ਅਸੀਂ UPSC ਕਰਨੀ ਆ, ਇਹਨਾਂ ਨੂੰ ਮੈਂ ਨਹੀਂ ਕਿਹਾ, ਮੇਬੀ ਇਹਨਾਂ ਦੇ ਟੀਚਰਾਂ ਨੇ ਗਾਈਡ ਕੀਤਾ ਹੋਵੇ, ਬਟ ਇਹ ਮੇਰੇ ਖਿਆਲ ਦੇ ਵਿੱਚ ਦਿਲੋਂ ਬੋਲੀਆਂ ਨੇ ਬੱਚੀਆਂ, ਅਸੀਂ IAS IPS ਕਰਨੀ ਆ। ਤੇ ਸਾਡੇ ਲਈ ਇਹੋ ਇੱਕ ਬੜੀ ਵੱਡੀ ਸੈਟਿਸਫੈਕਸ਼ਨ ਆ ਕਿ ਅਸੀਂ ਬੱਚਿਆਂ ਦਾ ਜਿਹੜਾ ਮਾਈਂਡ ਆ ਉਹ ਇਸ ਪਾਸੇ ਜੋੜਨ 'ਚ ਕਾਮਯਾਬ ਹੋਏ ਆ ਕਿ ਅਸੀਂ ਪੰਜਾਬ ਦਾ ਨਾਮ ਰੋਸ਼ਨ ਕਰਨਾ ਔਰ ਅਸੀਂ ਇੰਡੀਆ 'ਚ ਰਹਿ ਕੇ ਇਸ ਦੇਸ਼ ਨੂੰ ਸਰਵ ਕਰਨਾ ਵਾ। ਅਸੀਂ ਇੱਦਾਂ ਨਹੀਂ ਕਰਨਾ ਕਿ ਅਸੀਂ ਆਈਲੈਟਸ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੇ ਫਿਰ ਸਟਰਗਲ ਕਰੀਏ। ਤੇ ਮੇਰੀ ਕਾਮਨਾ ਵੀ ਇਹੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਇਸੇ ਤਰ੍ਹਾਂ ਇਹਨਾਂ ਬੱਚਿਆਂ ਦੇ ਸਿਰ 'ਤੇ ਹੱਥ ਰੱਖਣ, 10ਵੀਂ, 12ਵੀਂ, ਗ੍ਰੈਜੂਏਸ਼ਨ ਸਾਰਿਆਂ ਦੇ ਵਿੱਚ ਇਸੇ ਤਰ੍ਹਾਂ ਮੈਰਿਟ ਹੋਲਡਰ ਰਹਿਣ ਔਰ ਇੱਕ ਦਿਨ ਆਪਣਾ ਜੋ ਇਹਨਾਂ ਦਾ ਏਮ ਆ ਕਿ ਅਸੀਂ UPSC clear ਕਰਕੇ IAS IPS ਕਰਨੀ ਆ, ਉਹ ਇਹ ਏਮ ਨੂੰ ਜਿਹੜਾ ਉਹ ਹਾਸਲ ਕਰ ਸਕਣ। ਮੇਰੀ ਇਹੋ ਗੁਰੂ ਮਹਾਰਾਜ ਅੱਗੇ ਅਰਦਾਸ ਆ ਔਰ ਅਦਾਰੇ ਦੇ ਸਾਰੇ ਟੀਚਰ ਸਾਹਿਬਾਨ, ਡਾਇਰੈਕਟਰ ਸਾਹਿਬ, ਕੋਆਰਡੀਨੇਟਰ ਸਾਹਿਬਾਨ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮਤਲਬ ਅਣਥੱਕ ਮਿਹਨਤ ਕਰਾ ਕੇ ਇਹਨਾਂ ਬੱਚਿਆਂ ਨੂੰ ਇਸ ਮੁਕਾਮ 'ਤੇ ਪਹੁੰਚਾਇਆ ਹੈ। ਔਰ ਇਹਨਾਂ ਦੇ ਪੇਰੈਂਟਸ ਇੱਥੇ ਆਏ ਨੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦੇਵਾਂਗਾ ਕਿ ਉਹਨਾਂ ਨੇ ਘਰਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਐਨਵਾਇਰਮੈਂਟ ਦਿੱਤਾ ਹੈ ਕਿ ਅੱਜ ਇਹ ਇਸ ਲੈਵਲ 'ਤੇ ਪਹੁੰਚ ਸਕੇ ਨੇ। ਆਪਣੇ ਇਲਾਕੇ ਦਾ ਨਾਮ ਇਹਨਾਂ ਰੋਸ਼ਨ ਕੀਤਾ ਹੈ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਇਸ ਅਦਾਰੇ ਦਾ ਨਾਮ ਰੋਸ਼ਨ ਕੀਤਾ ਹੈ। ਇਸ ਲਈ ਇਹ ਤਿੰਨੇ ਸਾਡੇ ਅੱਜ ਦੇ ਇਹ ਸਟਾਰ ਜਿਹੜੇ ਬੱਚੇ ਆ ਤੁਹਾਡੇ ਸਾਹਮਣੇ ਖੜ੍ਹੇ ਨੇ। ਮੇਰੇ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰ, ਇੱਕ ਬੜੀ ਵੱਡੀ ਜਿਹੜੀ ਗੱਲ ਮੈਂ ਤੁਹਾਡੀ ਫੋਲੋ ਕੀਤੀ ਹੈ ਕਿ ਤੁਹਾਡੇ ਵੱਲੋਂ ਜਿਹੜੇ ਆਪਣੇ ਸਟੂਡੈਂਟਸ ਹੈਗੇ ਨੇ ਉਹਨਾਂ ਨੂੰ ਫੋਰਨ ਜਾਣ ਦੀ ਬਜਾਏ ਇੱਥੇ ਹੀ ਰਹਿ ਕੇ ਆਪਣਾ ਕੈਰੀਅਰ ਬਣਾਉਣ ਦੀ ਗੱਲ ਆਖੀ ਜਾ ਰਹੀ ਹੈ। ਮੈਂ ਸਮਝਦਾ ਕਿ ਹੋਰਨਾਂ ਸਕੂਲਾਂ ਦੇ ਲਈ ਵੀ ਤੁਹਾਡੇ ਵੱਲੋਂ ਇੱਕ ਮੈਸੇਜ ਬਣਦਾ ਹੈ ਕਿ ਉਹ ਵੀ ਸਕੂਲ ਜਿੱਥੇ ਚੰਗੀਆਂ ਪੜ੍ਹਾਈ ਜਿਹੜੀ ਆਪਣੇ ਬੱਚਿਆਂ ਨੂੰ ਦੇ ਰਹੇ ਨੇ, ਉਹਦੇ ਨਾਲ ਦੇ ਨਾਲ ਉਹਨਾਂ ਦਾ ਜਿਹੜਾ ਮੋਟੀਵੇਟ ਉਹਨਾਂ ਨੂੰ ਇੱਥੇ ਰਹਿ ਕੇ ਉਹਦੇ ਲਈ ਕਰਨਾ ਚਾਹੀਦਾ।
ਬਿਲਕੁਲ ਜੀ, ਪੰਜਾਬੀ ਕਿੰਨੀ ਮਾਰਸ਼ਲ ਕੌਮ ਸੀਗੀ। ਅੱਜ ਅਸੀਂ ਜ਼ਮੀਨਾਂ ਵੇਚ-ਵੇਚ ਕੇ ਕਈ ਕੁਛ ਕਰਕੇ, ਨੋ ਡਾਊਟ ਸਿਸਟਮ ਦੀਆਂ ਨਾਕਾਮੀਆਂ ਵੀ ਹੈਗੀਆਂ ਨੇ, ਸਰਕਾਰਾਂ ਦੀਆਂ ਨਾਕਾਮੀਆਂ ਵੀ ਹੈਗੀਆਂ ਨੇ, ਪਰ ਜਿਸ ਤਰ੍ਹਾਂ ਅਸੀਂ UPSC ਜਾਂ PPSC ਵਿੱਚ ਤਾਂ ਚਲੋ ਖੈਰ ਫਿਰ ਵੀ ਹਾਲਾਤ ਠੀਕ ਨੇ, ਜੋ UPSC ਦਾ ਲੈਵਲ ਹੈ ਅੱਜ ਪੰਜਾਬੀ ਲੱਭਦੇ ਨਹੀਂ। IAS, IPS, IRS, IFS ਕਿਤੇ ਨਹੀਂ ਪੰਜਾਬੀ ਲੱਭਦੇ, ਕੋਈ ਚੰਦ ਚਿਹਰੇ ਹੁੰਦੇ ਨੇ, ਚੰਦ ਚਿਹਰੇ। ਸੋ ਇਸ ਕਰਕੇ ਮੈਂ ਤਾਂ ਇਹ ਚਾਹਾਂਗਾ ਵੀ ਅਸੀਂ ਇਸ ਮਿੱਟੀ ਨਾਲ ਜੁੜੀਏ। ਇਹ ਸਾਡਾ ਦੇਸ਼ ਹੈ, ਇਹ ਸਾਡੀ ਸਟੇਟ ਆ, ਇਹ ਸਾਡੇ ਵਾਸਤੇ ਆ, ਅਸੀਂ ਇਹਦੇ ਵਾਸਤੇ ਆ। ਜੋ ਵੀ ਕਰਨਾ ਅਸੀਂ ਇੱਥੇ ਰਹਿ ਕੇ ਕਰੀਏ। ਅਤੇ ਜਿੱਦਾਂ ਪੰਜਾਬੀਆਂ ਨੂੰ ਇੱਕ ਮਾਰਸ਼ਲ ਕੌਮ ਮੰਨਿਆ ਜਾਂਦਾ ਸੀਗਾ, ਅਸੀਂ ਦੁਬਾਰਾ ਉਸੇ ਲੀਹ 'ਤੇ ਆਈਏ ਕਿ ਵਾਕਿਆ ਹੀ ਸਾਡੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਰ ਕੋਈ ਆਪਣੀ ਮਿਹਨਤ ਦੇ ਨਾਲ ਇਹ ਐਗਜ਼ਾਮ ਲੈਂਦਾ। ਜੇ ਕਿਸੇ ਬਾਹਰ ਦੀ ਸਟੇਟ ਦੇ ਬੱਚੇ ਨੇ ਵੀ ਅਚੀਵਮੈਂਟ ਕੀਤੀ ਆ ਔਰ ਉਹਦੀ ਮਿਹਨਤ ਨੂੰ ਸਲਾਮ ਆ, ਪਰ ਅਸੀਂ ਜਿਹੜੀ ਗੱਲ ਤੋਂ ਪਿੱਛੇ ਰਹਿ ਰਹੇ ਸੀਗੇ, ਸਾਨੂੰ ਉਸ ਗੱਲ ਵੱਲ ਕਦਮ ਪੁੱਟਣੇ ਚਾਹੀਦੇ ਆ। ਸਾਡੇ ਜਿਹੜੇ ਬੱਚੇ ਆ, ਇਹ ਸਾਡੇ ਅੱਖਾਂ ਸਾਹਮਣੇ, ਸਾਡੇ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੋਊਗੀ ਜਦੋਂ ਧੀ DC ਬਣ ਕੇ ਬੈਠੀ ਹੋਊ ਕਿਸੇ ਡਿਸਟ੍ਰਿਕਟ ਦੀ।
ਕਿੱਡਾ ਵੱਡਾ ਉਹ ਮੌਕਾ ਹੋਏਗਾ ਉਹਦੇ ਲਈ। ਇਸ ਲਈ ਸਾਨੂੰ ਸਾਰੇ ਅਦਾਰਿਆਂ ਨੂੰ ਵੀ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਬੱਚਿਆਂ ਦਾ ਸਾਨੂੰ ਸੋਚ ਜਿਹੜੀ ਸਹੀ ਦਿਸ਼ਾ ਤੇ ਲਿਆਉਣੀ ਚਾਹੀਦੀ ਆ ਕਿ ਸਾਡੀ ਸਟੇਟ ਆ, ਸਾਡਾ ਦੇਸ਼ ਆ, ਅਸੀਂ ਇੱਥੇ ਰਹਿ ਕੇ ਕਾਮਯਾਬ ਹੋਣਾ ਵਾ। ਇਹ ਸਭ ਤੋਂ ਵੱਡੀ ਅੱਜ ਦੇ ਸਮੇਂ ਦੀ ਲੋੜ ਆ ਜੀ।
ਤਾਂ ਬਿਲਕੁਲ ਦਸ਼ਮੇਸ਼ ਸਕੂਲ ਦੀਆਂ ਇਹਨਾਂ ਬੱਚੀਆਂ ਨੇ ਵੱਡਾ ਜਿਹੜਾ ਉਹ ਸਕੂਲ ਦਾ ਨਾਮ ਵੀ ਰੌਸ਼ਨ ਕੀਤਾ ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹ ਮੈਂ ਸਮਝਦਾ ਕਿ ਸਕੂਲ ਮੈਨੇਜਮੈਂਟ ਦੇ ਵੱਲੋਂ ਜਿਹੜਾ ਇਹਨਾਂ ਬੱਚੀਆਂ ਨੂੰ ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੈਰੀਅਰ ਬਣਾਉਣਾ, ਜਦੋਂ ਕਿ ਹੁਣ ਸਟੂਡੈਂਟਾਂ ਦੀ ਦੌੜ ਲੱਗੀ ਹੋਈ ਹੈ ਕਿ ਉਹ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣ ਦੀ ਸੋਚ ਆਪਣੇ ਮਨ ਦੇ ਵਿੱਚ ਸਮੋਈ ਬੈਠੇ ਨੇ ਔਰ ਸਕੂਲ ਦੇ ਵੱਲੋਂ ਵੱਡਾ ਇਹ ਉਪਰਾਲਾ ਕੀਤਾ ਗਿਆ ਹੈ ਕਿ ਪੜ੍ਹਾਈ ਦੇ ਨਾਲ ਦੇ ਨਾਲ ਜਿਹੜਾ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਸਕੂਲ ਦੀਆਂ ਇਹਨਾਂ ਬੱਚਿਆਂ ਨੇ ਵੀ ਆਈਪੀਐਸ ਔਰ ਡਿਪਟੀ ਕਮਿਸ਼ਨਰ ਵਰਗੇ ਜਿਹੜੇ ਵੱਡੇ ਅਹੁਦੇ ਨੇ ਉਹਨਾਂ ਦੇ ਉੱਤੇ ਉਹਨਾਂ ਤੱਕ ਪਹੁੰਚਣ ਦੀ ਜਿਹੜੀ ਉਹ ਗੱਲ ਆਖੀ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.